ਸਾਡੇ ਕੋਲ ਆਏ ਤਹਿਸੀਲਦਾਰ ਰਣਬੀਰ ਸਿੰਘ ਜੀ ਮਾਲਪੁਰ। ਰਾਤ ਦੇ ਤਕਰੀਬਨ ਅੱਠ ਵੱਜ ਕੇ ਕੁਛ ਮਿੰਟ ਹੋ ਚੁੱਕੇ ਆ, ਹਨੇਰਾ ਹੋ ਗਿਆ ਵਾ। ਇਹ ਕੋਟ ਫਤੂਹੀ ਦੇ ਪਾਣੀ ਦਾ ਜਾਇਜ਼ਾ ਲੈ ਰਹੇ ਆ ਕਿ ਜਿਵੇਂ ਝੱਜਾਂ ਡੁੱਬੀਆਂ ਪਈਆਂ ਜਾਂ ਹੋਰ ਪਾਣੀ, ਇਹ ਜਿਹੜੀਆਂ ਜੀ ਝੱਜਾਂ ਡੁੱਬੀਆਂ ਪਈਆਂ, ਇਹ ਪਾਣੀ ਦੀ ਨਿਕਾਸੀ ਬਾਰੇ ਕੀ ਤੁਸੀਂ ਕਰ ਰਹੇ ਆ?
ਇਹ ਤਾਂ ਹੁਣੇ ਆਇਆ ਜੀ ਮੌਕਾ ਦੇਖਣ ਵਾਸਤੇ।
ਆ ਤੁਸੀਂ ਹੁਣੇ ਮੌਕਾ ਦੇਖਣ ਆਏ।
ਹਾਂ, ਪਿੱਛੋਂ ਪਾਣੀ ਆਇਆ, ਇਹਦਾ ਆਪਾਂ ਕਰਦੇ ਹਾਂ ਹੱਲ ਕੋਈ।
ਠੀਕ ਹੈ ਜੀ।
ਡੀ ਸਾਹਿਬ ਨਾਲ, ਐਸ ਸਾਹਿਬ ਨਾਲ ਗੱਲ ਕਰ, ਹੱਲ ਹੋ ਜੂਗਾ ਕੋਈ।
ਠੀਕ। ਜਿਹੜਾ ਪਜੌੜੇ ਚੋਅ ਨੇ ਨਡਾਲੋ ਨੂੰ ਖੋਰ ਪਾਤੀ ਉਹ ਆ, ਉਦੋਂ ਢਾਹ ਲਾਤੀ ਉਹ, ਕਾਫੀ ਬੰਨ ਅਹ, ਕਾਫੀ ਬੰਨ।
ਐਸਡੀਐਮ ਸਾਹਿਬ ਆ।
ਪਜੌੜਾ ਚੋਅ ਦੇ ਨੇ ਜੀ ਨਡਾਲੋ ਨੂੰ ਢਾਹ ਲਾ ਲਈ ਆ, ਕਾਫੀ ਬੰਨ ਖੁਰ ਗਿਆ ਵਾ।
ਕਿਹੜੀ ਸਾਈਡ?
ਪਜੌੜਾ ਚੋ।
ਉਹ ਕਿਹੜੇ ਪਾਸੇ ਆ?
ਇਹ ਇੱਧਰ ਆ ਨਡਾਲੋਂ ਪਜੌੜਾ।
ਅੱਛਾ, ਉਹ ਵਾਲੀ।
ਹਾਂਜੀ।
ਹਾਂ ਹਾਂ, ਓਕੇ।
ਤਾਂ ਉੱਥੇ ਉਹਨੇ ਬੋਰੇ ਥੋੜੇ ਲਾਏ ਸੀ, ਉਹ ਮੈਂ ਗਿਆ ਸੀ, ਵੀਡੀਓ ਪਾਈ ਹੋਈ ਵੀ ਮੈਂ, ਤਾਂ ਉਹ ਨਹੀਂ ਥੋੜੇ ਲਾਏ ਸੀ। ਪਾਣੀ ਹੁਣ ਜਿਵੇਂ ਆ ਕੋਰਟ ਦੇ ਵਿੱਚ ਕੱਲ ਹੁਣ ਪੱਚੀ ਛੱਬੀ ਘੰਟੇ ਹੋ ਗਏ ਆਏ ਨੂੰ, ਇੱਕੋ ਸਪੀਡ ਨਾਲ ਖਤਰੇ ਦੇ ਨਿਸ਼ਾਨ ਤੇ ਚੱਲਦਾ ਵਾ।
ਉਹ ਬਾਰਿਸ਼ ਵੀ ਕਾਫੀ ਹੋ
ਬਾਰਿਸ਼ ਉਧਰ ਮਸ਼ੀਨ ਤੁਹਾਡੀ ਪੋਕਲਨ ਖੜੀ ਆ ਕੇ, ਉਹ ਕਹਿੰਦੇ ਠੇਕੇਦਾਰ ਨੇ ਤੇਲ ਨਹੀਂ ਪਵਾ ਰਿਹਾ ਜਾਂ ਕੀ। ਉਹ ਜੋ ਸੱਤ ਦਿਨ ਹੋ ਗਏ ਖੜੀ ਮਸ਼ੀਨ ਦਾ, ਉਹਦਾ ਉੱਥੇ ਕੀ ਫਾਇਦਾ ਜਾਂ ਉਹਨੂੰ ਕੰਮ ਨਹੀਂ ਕਰਨਾ?
ਉਹ ਮੇਰੇ ਨਹੀਂ ਧਿਆਨ ਚ ਮਸ਼ੀਨ ਖੜੀ ਦਾ।
ਹਾਂਜੀ।
ਪਰ ਅਸੀਂ ਉਹਦਾ ਪਾਣੀ ਦਾ ਪਿੰਡਾਂ ਦੇ ਵਿੱਚ ਰਾਸ਼ਨ ਵਗੈਰਾ ਪਹੁੰਚਾ ਰਹੇ ਹਾਂ ਤੇ ਪਾਣੀ ਜਿਹੜਾ ਹੈਗਾ ਉਹਦੀ ਨਿਕਾਸੀ ਕਰਾ ਰਹੇ ਹਾਂ।
ਨਹੀਂ ਜ- ਜਨਾਬ, ਉਹ ਚੋਅ ਨੂੰ ਟੁੱਟਣੋਂ ਵੀ ਬਚਾਓ ਹਨਾ।
ਹਾਂ, ਨਹੀਂ ਕੋਈ।
ਜਿਹੜਾ ਬੰਨ ਖੁਰ ਰਿਹਾ ਵਾ।
ਹਾਂ।
ਉਹ ਸੱਤ ਦਿਨ ਹੋ ਗਏ ਮਸ਼ੀਨ ਖੜੀ ਸਰਕਾਰ ਦੀ ਨੂੰ।
ਨਹੀਂ, ਮੇਰੇ ਧਿਆਨ ਚ ਨਹੀਂ ਹੈਗਾ।
ਹਾਂਜੀ।
ਪਰ ਸਵੇਰੇ ਚੈੱਕ ਕਰ ਚੈੱਕ ਕਰ ਲਓ, ਕੋਈ ਗੱਲ ਨਹੀਂ।
ਉਹ ਕੱਲ ਨੂੰ ਜ਼ਰੂਰ ਦੇਖੋ ਉਹਦਾ। ਇਹ ਲਾਲਪੁਰ ਭਾਣਾ ਇਸ ਵੇਲੇ ਡੁੱਬਿਆ ਪਿਆ ਪਾਣੀ ਦੇ ਵਿੱਚ।
ਉਹ ਤਾਂ ਸਾਰੇ ਹੀ ਬਾਰਿਸ਼ ਦਾ ਸਾਰੇ
ਰੂਪੋ ਵਾਲਾ ਰੂਪੋ ਵਾਲਾ ਬੰਨ ਟੁੱਟਿਆ ਚੋਅ ਦਾ, ਉਹਦਾ ਕਿਸੇ ਨੇ ਉਹਦੇ ਵੱਲ ਧਿਆਨ ਨਹੀਂ ਦਿੱਤਾ ਪ੍ਰਸ਼ਾਸਨ ਨੇ। ਰੂਪੋ ਵਾਲਾ ਦਾ ਬੰਨ ਵੀ ਲਵਾਇਆ ਜਾਵੇ।
ਉਹ ਬੰਨ ਲਵਾਇਆ ਸੀਗਾ, ਉਹ ਦੁਬਾਰਾ ਬਾਰਿਸ਼ ਜ਼ਿਆਦਾ ਹੋਣ ਕਰਕੇ ਟੁੱਟਿਆ। ਪਹਿਲਾਂ ਲਵਾਤਾ ਸੀ।
ਇਹ ਕੁੱਕੜਾਂ ਕੋਲ ਜਿਹੜਾ ਟੁੱਟ ਗਿਆ।
ਹਾਂ, ਪਹਿਲਾਂ ਲਵਾਤਾ ਸੀਗਾ।
ਉਹ ਰੇਤਾ ਥਾ, ਉਹ ਤਾਂ ਉਸੇ ਵੇਲੇ ਖੁਰ ਗਿਆ ਜੀ।
ਉਹ ਫਿਰ ਚਲੋ, ਉਹ ਤਾਂ ਡਿਪਾਰਟਮੈਂਟ ਨੂੰ ਕਿਹਾ ਹੋਇਆ ਕਹਿ ਕੇ
ਹਾਂਜੀ, ਬੋਰੇ ਲਾ ਕੇ ਜੇ ਕੁਝ ਉਹਨਾਂ ਲਾਇਆ ਜਾਵੇ।
ਕੋਈ ਗੱਲ ਨੀ, ਉਹ ਮਹਿਕਮੇ ਨੂੰ ਕਿਹਾ ਹੋਇਆ ਹੈਗਾ, ਉਹ ਕਰਾ ਕੇ ਬੰਨ ਵੱਡਾ ਸੀਗਾ, ਉਹਦੀ ਹੋ ਜੂਗੀ ਸਫਾਈ।
ਠੀਕ ਹੈ, ਧੰਨਵਾਦ।
ਬਸ ਲੋਕ ਸੌਖੇ ਸੀ। ਆ ਇਹਦਾ ਹੱਲ।
ਇਹ ਯਾਰ ਬਣਾ ਰਿਪੋਰਟ ਸਵੇਰੇ ਨਾ, ਸਾਰੀ ਵੀਡੀਓ ਵੀਡੀਓ ਬਣਾ ਲਾ ਇਹਦੀ।
ਇਹਦੀ ਸਾਰਾ ਅਸਲ 'ਚ ਹੇਠਾਂ ਤੋਂ ਸਫਾਈ ਨਹੀਂ ਹੋਈ, ਚੱਕਰ ਇਹ ਆ।
ਇਹਦੇ ਸਰ, ਇਹਦੇ ਵਿੱਚ ਕੰਧਾਂ ਕੀਤੀਆਂ ਆ, ਸਿੱਧੇ ਦਾ ਗਟਰ ਕੀਤੀ, ਉਹਦੇ ਵਿੱਚ ਕਿੰਨ ਸਫਾਈ ਕਰਨੀ ਆ। ਸਲੈਬਾਂ ਹੀ ਨਜਾਇਜ਼, ਹੋਰ ਤਾਂ ਕੁਝ ਵੀ ਨਹੀਂ ਹੈਗਾ।
ਉਹ ਨਹੀਂ ਕਰਦੇ ਆਪਾਂ ਇਕੱਲੇ ਖੜੇ ਆ। ਉਹਨੂੰ ਕਹੀਏ ਕਿ ਕਿਵੇਂ ਖੁੱਲ੍ਹੇ ਕਰ।
ਨਹੀਂ ਉਦਾਂ ਆ ਆ
ਮਾਨਯੋਗ ਰਣਬੀਰ ਸਿੰਘ ਤਹਿਸੀਲਦਾਰ ਅੱਡਾ ਕੋਟਫਤੂਹੀ ਦੇ ਪਾਣੀ ਦੀ ਦੇਖ ਰਹੇ ਆ ਕਿਆ ਕਿਵੇਂ ਭਰਿਆ ਵਾ।
ਵੀਡੀਓ ਸਾਰੇ।
ਡੱਕ ਵੱਜ ਗਈ ਨਾ ਟ੍ਰੇਨ ਦੇ ਉੱਤੇ।
ਓਕੇ, ਅੱਛਾ, ਇਹ ਟ੍ਰੇਨ ਵਿਭਾਗ ਕੋਲ ਕੇਸ ਚੱਲਦਾ ਤੇ ਸਾਲਾ ਉਦੋਂ ਹੀ ਨਜਾਇਜ਼ ਕਬਜ਼ੇ ਹੀ ਸਾਰਾ।
ਬਸ ਆ। ਨਹੀਂ ਇੱਥੇ ਤੱਕ ਤਾਂ ਕੋਈ ਇਹ ਮਾਲਕੀ ਦਾ ਕੀਤਾ ਵਾਲਿਆਂ ਦੀ ਆ, ਇਹ ਟ੍ਰੇਨ ਆ ਸਰ ਗੌਰਮੈਂਟ ਦੀ। ਪਾਣੀ ਹਾਂ, ਕਨਾਲ ਦੀ ਆ।
ਕਨਾਲ ਡਿਪਾਰਟਮੈਂਟ ਦੀ।